ਕਹਿੰਦੇ ਆ ਕਿ ਸੱਚ ਦਾ ਰਾਹ ਬੜਾ ਔਖਾ ਹੈ, ਇਸ ਉੱਪਰ ਚੱਲਣਾ ਬੜਾ ਔਖਾ ਹੈ। ਜੇ ਬੰਦਾ ਚੱਲਦਾ ਵੀ ਹੈ ਤਾਂ ਉਸ ਨੂੰ ਬੜੀਆਂ ਜ਼ਿਆਦਾ ਦਿੱਕਤਾਂ ਆਉਂਦੀਆਂ। ਕਈ ਵਾਰ ਇਸ ਰਾਹ ਦੇ ਉੱਤੇ ਚੱਲ ਕੇ ਬੰਦਾ ਆਪਣਾ ਜਾਨੀ ਮਾਲੀ ਨੁਕਸਾਨ ਵੀ ਕਰਵਾ ਲੈਂਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਬੰਦਾ ਸੱਚ ਨੂੰ ਉਜਾਗਰ ਕਰਦਾ ਹੈ, ਪਰ ਉਸ ਦੇ ਦੁਸ਼ਮਣ ਬਣ ਜਾਂਦੇ ਆ ਤੇ ਫਿਰ ਇੱਕ ਕਤਲ ਹੁੰਦਾ ਹੈ। ਕਤਲ ਦੀ ਗੂੰਜ ਸਾਰੇ ਦੇਸ਼ ਵਿੱਚ ਪੈਂਦੀ ਹੈ ਤੇ ਜਦੋਂ ਫਿਰ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ। ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਸੱਚ ਬੋਲਣਾ ਵੀ ਪਾਪ ਹੋ ਗਿਆ, ਸੱਚ ਬੋਲਣਾ ਵੀ ਜੁਰਮ ਹੋ ਗਿਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Chattisgarh ਦਾ ਜ਼ਿਲ੍ਹਾ Bijapur, ਗੱਲ ਹੈ ਇੱਕ ਜਨਵਰੀ ਦੋ ਹਜ਼ਾਰ ਪੱਚੀ ਦੇ ਤਕਰੀਬਨ ਸ਼ਾਮ ਦੇ ਸੱਤ ਵਜੇ ਦੀ। ਇੱਥੋਂ ਦਾ ਰਹਿਣ ਵਾਲਾ Mukesh Chandrakaar ਪੱਤਰਕਾਰ, ਜਿਸ ਨੂੰ ਫੋਨ ਆਉਂਦਾ ਹੈ, ਕੋਈ ਬੰਦਾ ਉਸ ਨੂੰ ਬੁਲਾਉਂਦਾ ਤਾਂ ਉਹ ਚਲਿਆ ਜਾਂਦਾ ਹੈ। ਪਹਿਲਾਂ ਵੀ ਉਹ ਇਦਾਂ ਚਲਿਆ ਜਾਂਦਾ ਸੀ, ਪਰ ਅੱਜ ਉਹ ਚਲਿਆ ਤਾਂ ਜਾਂਦਾ ਹੈ, ਚਾਰ ਪੰਜ ਘੰਟੇ ਲੰਘ ਜਾਂਦੇ, ਉਹ ਵਾਪਸ ਨਹੀਂ ਆਉਂਦਾ। ਉਸ ਨੂੰ ਫੋਨ ਕੀਤਾ ਜਾਂਦਾ ਤਾਂ ਫੋਨ ਉਸ ਦਾ ਬੰਦ ਆ ਰਿਹਾ ਸੀ। ਘਰਦਿਆਂ ਨੂੰ ਫਿਕਰ ਹੁੰਦਾ ਹੈ, ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਦੋਸਤ ਮਿੱਤਰਾਂ ਨੂੰ ਪੁੱਛਿਆ ਜਾਂਦਾ ਹੈ, ਪਰ ਜੋ ਮੁਕੇਸ਼ ਹੁੰਦਾ ਉਸ ਦਾ ਕੁਝ ਵੀ ਪਤਾ ਨਹੀਂ ਲੱਗਦਾ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਜੋ ਮੁਕੇਸ਼ ਦਾ ਭਰਾ ਹੁੰਦਾ ਜੁਕੇਸ਼ ਚੰਦਰਾਕਰ, ਉਸ ਨੂੰ ਵੀ ਦੱਸਿਆ ਜਾਂਦਾ ਹੈ ਕਿ ਜੋ ਮੁਕੇਸ਼ ਆ ਉਹ ਰਾਤ ਦਾ ਗਾਇਬ ਹੈ। ਜੁਕੇਸ਼ ਵੱਲੋਂ YouTube ਉੱਤੇ ਇੱਕ ਵੀਡੀਓ ਪਾਈ ਜਾਂਦੀ ਹੈ, ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ, ਕਿਉਂਕਿ ਜੋ Mukesh Chandrakaar ਪੱਤਰਕਾਰ ਸੀ ਉਹ ਲੋਕਾਂ ਦੀ ਆਵਾਜ਼ ਸੀ, ਲੋਕਾਂ ਦੀਆਂ ਦੁੱਖ ਤਕਲੀਫਾਂ ਉਹ ਸਰਕਾਰਾਂ ਤੱਕ ਪਹੁੰਚਾਉਂਦਾ ਸੀ। ਤਾਂ ਉਹ ਲੋਕਾਂ ਨੂੰ ਅਪੀਲ ਕਰਦਾ ਹੈ ਕਿ ਮੇਰਾ ਜੋ ਭਰਾ ਸੀ ਉਹ ਰਾਤ ਦਾ ਗਾਇਬ ਹੈ, ਕਿਰਪਾ ਕਰਕੇ ਜੇ ਕਿਸੇ ਨੂੰ ਉਸ ਬਾਰੇ ਪਤਾ ਲੱਗੇ ਤਾਂ ਸਾਡੇ ਨਾਲ ਸੰਪਰਕ ਕਰੋ। ਪੁਲਿਸ ਨੂੰ ਵੀ ਸੂਚਿਤ ਕੀਤਾ ਜਾਂਦਾ, ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ। ਜੋ ਪੱਤਰਕਾਰ ਭਰਾ ਹੁੰਦੇ ਆ ਉਹ ਵੀ ਉਸ ਪਰਿਵਾਰ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਦੇ ਆ। ਜੋ ਮੁਕੇਸ਼ ਹੁੰਦਾ ਇਸ ਦੇ ਫੋਨ ਦੀ ਲੋਕੇਸ਼ਨ ਵੀ ਦੇਖੀ ਜਾਂਦੀ ਹੈ। ਜੋ ਪੱਤਰਕਾਰ ਹੁੰਦੇ ਆ ਉਹ ਆਪਣੇ ਤੌਰ ਤੇ ਵੀ ਇਹ ਸਾਰੇ ਕੇਸ ਦੀ ਇਨਵੈਸਟੀਗੇਸ਼ਨ ਕਰਦੇ ਆ। ਲੋਕੇਸ਼ਨ ਹੁੰਦੀ ਹੈ ਉਹ ਆਉਂਦੀ ਹੈ ਚੱਟਾਨਪਾਰਾ ਬਸਤੀ ਦੀ। ਇੱਥੇ ਹੁਣ ਪੁਲਿਸ ਵੀ ਜਾਂਦੀ ਹੈ, ਕਿਉਂਕਿ ਜੋ ਪੱਤਰਕਾਰ ਸੀ ਉਹ ਐਸ ਪੀ ਜਤਿੰਦਰ ਜਾਦਵ ਦੇ ਕੋਲ ਜਾਂਦੇ ਨੇ ਤੇ ਉਹਨਾਂ ਨੂੰ ਕਹਿੰਦੇ ਆ ਕਿ ਇਸ ਕੇਸ ਨੂੰ ਗੰਭੀਰਤਾ ਦੇ ਨਾਲ ਲਓ। ਪੁਲਿਸ ਵੀ ਗੰਭੀਰਤਾ ਦੇ ਨਾਲ ਲੈਂਦੀ ਹੈ, ਕਿਉਂਕਿ ਇੱਕ ਪੱਤਰਕਾਰ ਦੀ ਗੁੰਮਸ਼ੁਦਗੀ ਦਾ ਮਾਮਲਾ ਸੀ। ਹੁਣ ਚੱਟਾਨਪਾਰਾ ਬਸਤੀ ਦੇ ਇੱਕ ਇਲਾਕੇ ਦੇ ਵਿੱਚ ਪੁਲਿਸ ਜਾਂਦੀ ਹੈ। ਇੱਥੇ ਸਤਾਰਾਂ ਕਮਰੇ ਬਣੇ ਹੋਏ ਸੀ ਤੇ ਇੱਕ ਬੈਡਮਿੰਟਨ ਕੋਰਟ ਬਣਿਆ ਹੋਇਆ ਸੀ। ਇੱਥੇ ਪੁਲਿਸ ਜਾ ਕੇ ਛਾਣਬੀਨ ਕਰਦੀ ਹੈ ਤਾਂ ਇੱਕ ਪੱਤਰਕਾਰ ਦੀ ਨਿਗਾਹ ਇੱਕ ਸੇਪਟਿਕ ਟੈਂਕ ਤੇ ਪੈਂਦੀ ਹੈ, ਜਿਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਤਾਜ਼ਾ ਹੀ ਬੰਦ ਕੀਤਾ ਹੋਵੇ।
ਉਸ ਸੇਪਟਿਕ ਟੈਂਕ ਦੇ ਉੱਤੇ ਕੋਈ ਵੀ ਢੱਕਣ ਨਹੀਂ ਸੀ। ਇਹ ਗੱਲ ਹੈ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਦੀ। ਇੱਕ ਜਨਵਰੀ ਨੂੰ ਮੁਕੇਸ਼ ਗਾਇਬ ਹੁੰਦਾ ਹੈ, ਤਿੰਨ ਜਨਵਰੀ ਆ ਜਾਂਦੀ ਹੈ। ਤਿੰਨ ਜਨਵਰੀ ਨੂੰ ਇਸ ਜਗ੍ਹਾ ਤੇ ਆ ਕੇ ਸੇਪਟਿਕ ਟੈਂਕ ਦੇਖਿਆ ਜਾਂਦਾ ਹੈ ਕਿ ਇਸ ਉੱਪਰ ਕੋਈ ਵੀ ਢੱਕਣ ਨਹੀਂ, ਕਿਉਂਕਿ ਜਦੋਂ ਸੇਪਟਿਕ ਟੈਂਕ ਹੁੰਦਾ ਤਾਂ ਉਸ ਦੀ ਸਫਾਈ ਲਈ ਕੋਈ ਨਾ ਕੋਈ ਢੱਕਣ ਦੀ ਜਗ੍ਹਾ ਛੱਡੀ ਹੁੰਦੀ ਹੈ। ਤਾਂ ਹੁਣ ਪੁਲਿਸ ਨੂੰ ਵੀ ਲੱਗਦਾ ਕਿ ਗੱਲ ਸਹੀ ਹੈ, ਇਸ ਉੱਪਰ ਕੋਈ ਢੱਕਣ ਵਗੈਰਾ ਨਹੀਂ ਬਣਾਇਆ, ਕੋਈ ਜਗ੍ਹਾ ਵਗੈਰਾ ਨਹੀਂ ਛੱਡੀ ਹੋਈ, ਬਿਲਕੁਲ ਬੰਦ ਕੀਤਾ ਹੋਇਆ, ਕਿਉਂ ਨਾ ਇਸ ਨੂੰ ਤੋੜ ਕੇ ਦੇਖਿਆ ਜਾਵੇ। ਉਹ ਸੇਪਟਿਕ ਟੈਂਕ ਨੂੰ ਤੋੜ ਕੇ ਦੇਖਿਆ ਜਾਂਦਾ ਹੈ ਤਾਂ ਉਸ ਵਿੱਚੋਂ Mukesh Chandrakaar ਦੀ ਲਾਸ਼ ਨਿਕਲਦੀ ਹੈ। ਇਹ ਦੇਖ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਹੁਣ ਸਵਾਲ ਇਹ ਸੀ ਕਿ ਇੱਥੇ ਇਸ ਦੀ ਲਾਸ਼ ਕਿਵੇਂ ਆਈ, ਇਸ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ। ਤਾਂ ਪੱਤਰਕਾਰ ਭਰਾਵਾਂ ਨੂੰ ਯਾਦ ਆਉਂਦਾ ਹੈ ਕਿ ਜੋ ਇਹ ਜਗ੍ਹਾ ਗੀ, ਇਹ ਜਗ੍ਹਾ ਸੁਰੇਸ਼ ਚੰਦਰਾਕਰ ਦੀ ਹੈ, ਜੋ ਕਿ ਇੱਕ ਠੇਕੇਦਾਰ ਹੈ, ਜਿਸ ਦੇ ਵਿਰੁੱਧ Mukesh Chandrakaar ਨੇ ਇੱਕ ਖਬਰ ਲਾਈ ਸੀ, ਆਪਣੇ ਚੈਨਲ ਤੇ ਖਬਰ ਚਲਾਈ ਸੀ। ਇਸ ਸੁਰੇਸ਼ ਠੇਕੇਦਾਰ ਨੂੰ ਇੱਕ ਸੌ ਵੀਹ ਕਰੋੜ ਦਾ ਇੱਕ ਟੈਂਡਰ ਮਿਲਿਆ ਸੀ ਸੜਕ ਬਣਾਉਣ ਦਾ, ਜੋ ਇਸ ਨੇ ਬਣਾਈ ਪਰ ਸਹੀ ਨਹੀਂ ਬਣਾਈ। ਉਸ ਦੀ ਖਬਰ ਸੁਰੇਸ਼ ਚੰਦਰਾਕਰ ਨੇ ਨਸ਼ਰ ਕੀਤੀ, ਲੋਕਾਂ ਦੇ ਸਾਹਮਣੇ ਲਿਆਂਦੀ, ਸਰਕਾਰਾਂ ਦੇ ਸਾਹਮਣੇ ਲਿਆਂਦੀ ਕਿ ਇਹ ਸੜਕ ਨਹੀਂ ਸਹੀ ਬਣੀ ਹੋਈ। ਜਦ ਕਿ ਜੋ ਸੁਰੇਸ਼ ਸੀ ਉਸ ਨੂੰ ਨੱਬੇ ਪਰਸੈਂਟ ਤੱਕ ਜੋ ਰਾਸ਼ੀ ਸੀ ਉਹ ਜਾਰੀ ਵੀ ਕਰ ਦਿੱਤੀ ਗਈ ਸੀ। ਹੁਣ ਜਦੋਂ ਇਹ ਚੀਜ਼ Mukesh Chandrakaar ਨੇ ਸਰਕਾਰ ਦੇ ਸਾਹਮਣੇ ਲਿਆਂਦੀ ਤਾਂ ਇਸ ਦੀ ਜਾਂਚ ਹੋਈ ਤੇ ਹੁਣ ਜੋ ਸੁਰੇਸ਼ ਸੀ ਉਸ ਨੂੰ ਕਿਹਾ ਗਿਆ ਕਿ ਇਹ ਸੜਕ ਨੂੰ ਤੂੰ ਦੁਬਾਰਾ ਤੋਂ ਬਣਾ। ਇਹ ਗੱਲਾਂ ਜੋ ਸੀ ਉਹ ਪੱਤਰਕਾਰਾਂ ਨੂੰ ਯਾਦ ਆਈਆਂ ਕਿ ਇਹ ਇਸ ਕਾਰਨ ਹੋ ਸਕਦਾ ਇਸ ਦੇ ਪਿੱਛੇ ਸੁਰੇਸ਼ ਠੇਕੇਦਾਰ ਦਾ ਹੱਥ ਹੋ ਸਕਦਾ, ਉਸ ਨੇ ਹੀ ਮੁਕੇਸ਼ ਦਾ ਕਤਲ ਕਰਵਾਇਆ ਹੋ ਸਕਦਾ। ਹੁਣ ਪੁਲਿਸ ਸੁਰੇਸ਼ ਠੇਕੇਦਾਰ ਦੀ ਤਲਾਸ਼ ਕਰਦੀ ਹੈ ਤੇ ਇਸ ਸ਼ੱਕ ਦੇ ਬਿਨਾਂ ਤੇ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ ਹੈ, ਜਿਨ੍ਹਾਂ ਵਿੱਚ ਸੁਰੇਸ਼ ਠੇਕੇਦਾਰ ਦੇ ਦੋ ਭਰਾ ਰਤੇਸ਼, ਦਿਨੇਸ਼ ਅਤੇ ਇੱਕ ਸੁਪਰਵਾਈਜ਼ਰ ਮਹਿੰਦਰ, ਤਿੰਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇੱਕ ਐਸ I T ਦਾ ਗਠਨ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਛਾਪੇਮਾਰੀ ਕੀਤੀ ਜਾਂਦੀ ਹੈ ਸੁਰੇਸ਼ ਨੂੰ ਗ੍ਰਿਫਤਾਰ ਕਰਨ ਦੀ, ਸੁਰੇਸ਼ ਨੂੰ ਫੜਨ ਦੀ। ਤਾਂ ਪੰਜ ਜਨਵਰੀ ਦੋ ਹਜ਼ਾਰ ਪੱਚੀ ਨੂੰ ਜੋ ਸੁਰੇਸ਼ ਹੁੰਦਾ ਉਹ ਹੈਦਰਾਬਾਦ ਤੋਂ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਹੁਣ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਜੋ Mukesh Chandrakaar ਸੀ ਉਹ ਸੁਰੇਸ਼ ਚੰਦਰਾਕਰ ਦਾ ਰਿਸ਼ਤੇਦਾਰ ਹੀ ਸੀ। ਉਹ ਜਾਂਚ ਕੀਤੀ ਜਾਂਦੀ ਹੈ, ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਚਾਰ ਪੰਜ ਦਿਨ ਪਹਿਲਾਂ ਇਹਨਾਂ ਨੇ ਪਲਾਨਿੰਗ ਬਣਾਈ ਮੁਕੇਸ਼ ਨੂੰ ਮਾਰਨ ਦੀ।
ਕਿਉਂਕਿ ਜੋ ਇਹ ਮਾਮਲਾ ਸੀ ਇਹ ਹਾਈਲਾਈਟ ਹੋ ਚੁੱਕਿਆ ਸੀ, ਜਾਂਚ ਹੋ ਰਹੀ ਸੀ ਤੇ ਜੋ ਮੁਕੇਸ਼ ਸੀ ਉਹ ਇਹ ਚੀਜ਼ ਦੀਆਂ ਖਬਰਾਂ ਲਗਾ ਰਿਹਾ ਸੀ ਕਿ ਜੋ ਸੜਕ ਆ ਉਹ ਸਹੀ ਨਹੀਂ। ਤਾਂ ਹੁਣ ਇਹਨਾਂ ਨੂੰ ਲੱਗਿਆ ਕਿ ਕਿਉਂ ਨਾ ਮੁਕੇਸ਼ ਨੂੰ ਹੀ ਰਾਹ ਦੇ ਵਿੱਚੋਂ ਹਟਾ ਦਿੱਤਾ ਜਾਵੇ। ਹੁਣ ਇਸ ਨੂੰ ਇੱਕ ਸਾਜ਼ਿਸ਼ ਦੇ ਤਹਿਤ ਚੱਟਾਨਪਾਰਾ ਬਸਤੀ ਦੀ ਇਸ ਜਗ੍ਹਾ ਦੇ ਉੱਤੇ ਬੁਲਾਇਆ ਜਾਂਦਾ ਜਿੱਥੇ ਸਤਾਰਾਂ ਕਮਰੇ ਸੀ। ਸਤਾਰਾਂ ਕਮਰਿਆਂ ਦੇ ਵਿੱਚੋਂ ਗਿਆਰਾਂ ਨੰਬਰ ਕਮਰੇ ਦੇ ਵਿੱਚ ਜੋ ਮੁਕੇਸ਼ ਹੁੰਦਾ ਹੈ ਉਸ ਨੂੰ ਬੁਲਾ ਕੇ ਉਸ ਉੱਤੇ ਰਾੜਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਹਮਲਾ ਕਰਨ ਵਾਲਾ ਰਿਤੇਸ਼ ਅਤੇ ਮਹਿੰਦਰ ਸੀ, ਦੋਨੋਂ ਇਸ ਦੀ ਕੁੱਟਮਾਰ ਕਰਦੇ ਆ। ਕੁੱਟਮਾਰ ਕਰਨ ਤੋਂ ਬਾਅਦ ਜਦੋਂ ਇਸ ਦੀ ਮੌਤ ਹੋ ਜਾਂਦੀ ਹੈ, ਇਸ ਨੂੰ ਸੇਪਟਿਕ ਟੈਂਕ ਦੇ ਵਿੱਚ ਸੁੱਟ ਕੇ ਉੱਤੇ ਕੰਕਰੀਟ ਪਾ ਦਿੱਤਾ ਜਾਂਦਾ, ਯਾਨੀ ਉਸ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਤੇ ਜੋ ਇਸ ਦਾ ਫੋਨ ਹੁੰਦਾ, ਇਸ ਦੇ ਦੋ ਫੋਨ ਹੁੰਦੇ ਆ, ਦੋਨਾਂ ਫੋਨਾਂ ਨੂੰ ਇੱਥੋਂ ਪੈਂਹਠ ਕਿਲੋਮੀਟਰ ਦੂਰ ਇੱਕ ਨਦੀ ਦੇ ਵਿੱਚ, ਤੁਮਨਾਰ ਨਦੀ ਦੇ ਵਿੱਚ ਪਹਿਲਾਂ ਇਹ ਮੋਬਾਈਲਾਂ ਨੂੰ ਭੰਨਿਆ ਜਾਂਦਾ ਤੇ ਫਿਰ ਇਹਨਾਂ ਨੂੰ ਸੁੱਟ ਦਿੱਤਾ ਜਾਂਦਾ। ਇਹ ਇਸ ਲਈ ਕੀਤਾ ਜਾਂਦਾ ਹੈ ਕਿ ਪੁਲਿਸ ਨੂੰ ਗੁੰਮਰਾਹ ਕੀਤਾ ਜਾਵੇ, ਜੋ ਇਸ ਦੇ ਫੋਨਾਂ ਦੀ ਲਾਸਟ ਲੋਕੇਸ਼ਨ ਆ ਉਹ ਇੱਥੋਂ ਪੈਂਹਠ ਕਿਲੋਮੀਟਰ ਦੂਰ ਦੀ ਆਵੇ, ਤਾਂ ਜੋ ਇਹਨਾਂ ਤੇ ਕੋਈ ਸ਼ੱਕ ਨਾ ਹੋਵੇ। ਜਦੋਂ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤਾਂ ਹੁਣ ਇਹਨਾਂ ਦੀ ਨਿਸ਼ਾਨਦੇਹੀ ਦੇ ਉੱਤੇ ਜੋ ਇਸ ਕਤਲਕਾਂਡ ਦੇ ਵਿੱਚ ਚੀਜ਼ਾਂ ਵਰਤੀਆਂ ਗਈਆਂ ਸੀ, ਜਿਵੇਂ ਮਿਕਸਰ ਮਸ਼ੀਨ ਸੀ, ਉਸ ਨੂੰ ਜ਼ਬਤ ਕਰਦੀ ਹੈ ਤੇ ਜੋ ਰਾੜ ਇਹਨਾਂ ਨੇ ਇਸ ਕਤਲਕਾਂਡ ਨੂੰ ਅੰਜਾਮ ਦੇਣ ਲਈ ਵਰਤੀ ਸੀ ਉਹ ਵੀ ਪੁਲਿਸ ਨੂੰ ਮਿਲ ਜਾਂਦੀ ਹੈ, ਕਿਉਂਕਿ ਨੇਲ ਸੁਨਾਰ ਨਦੀ ਦੀਆਂ ਝਾੜੀਆਂ ਦੇ ਵਿੱਚ ਇਹਨਾਂ ਨੇ ਉਹ ਰਾੜ ਸੁੱਟ ਦਿੱਤੀ ਸੀ, ਉਹ ਵੀ ਪੁਲਿਸ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ। ਇਸ ਕੇਸ ਦੇ ਵਿੱਚ Chattisgarh ਦੇ ਪੂਰਬ ਮੁੱਖ ਮੰਤਰੀ ਦਾ ਵੀ ਬਿਆਨ ਆਉਂਦਾ ਤੇ ਵਰਤਮਾਨ ਮੁੱਖ ਮੰਤਰੀ ਦਾ ਵੀ ਬਿਆਨ ਆਉਂਦਾ ਹੈ। ਵਰਤਮਾਨ ਮੁੱਖ ਮੰਤਰੀ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਮੁਕੇਸ਼ ਦੇ ਜੋ ਪਰਿਵਾਰ ਹੈ ਉਸ ਦੇ ਨਾਲ ਖੜ੍ਹੇ ਹਾਂ, ਉਹਨਾਂ ਦੀ ਹਰ ਸੰਭਵ ਮਦਦ ਕੀਤੀ ਜਾਊਗੀ ਤੇ ਜੋ ਇਸ ਕਤਲ ਕੇਸ ਦੇ ਵਿੱਚ ਦੋਸ਼ੀ ਨੇ ਉਹਨਾਂ ਨੂੰ ਕਿਸੇ ਕੀਮਤ ਤੇ ਵੀ ਬਖਸ਼ਿਆ ਨਹੀਂ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਹੁੰਦਾ ਹੈ, ਜੋ ਦੋਸ਼ੀ ਗ੍ਰਿਫਤਾਰ ਕੀਤੇ ਆ ਇਹਨਾਂ ਨੂੰ ਕੀ ਸਜ਼ਾ ਮਿਲਦੀ ਹੈ, ਅਦਾਲਤ ਇਹਨਾਂ ਨੂੰ ਕੀ ਸਜ਼ਾ ਦਿੰਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਬੰਦੇ ਨੇ ਜੋ ਇੱਕ ਘਪਲਾ ਸੀ ਉਸ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਉਜਾਗਰ ਕਰਨਾ ਉਸ ਦੀ ਮੌਤ ਦਾ ਕਾਰਨ ਬਣ ਗਿਆ, ਯਾਨੀ ਸੱਚ ਬੋਲਣਾ ਉਸ ਦੀ ਮੌਤ ਦਾ ਕਾਰਨ ਬਣ ਗਿਆ। ਇਹ ਠੇਕੇਦਾਰਾਂ ਨੇ ਰਲ ਕੇ ਉਸ ਦਾ ਕਤਲ ਕਰ ਦਿੱਤਾ, ਕਿਉਂਕਿ ਇਹਨਾਂ ਨੂੰ ਲੱਗਦਾ ਸੀ ਕਿ ਸਾਨੂੰ ਉਹ ਸੜਕ ਦੁਬਾਰਾ ਤੋਂ ਫੇਰ ਬਣਾਉਣੀ ਪਊ, ਕਿਉਂਕਿ ਇਹ ਜੋ ਮਾਮਲਾ ਸੀ ਇੱਕ ਸੌ ਵੀਹ ਕਰੋੜ ਦਾ ਸੀ ਤੇ ਇਹਨਾਂ ਨੂੰ ਲੱਗਿਆ ਕਿ ਕਿਉਂ ਨਾ ਇਹ ਕਰੀਏ ਕਿ ਜੋ ਬੰਦਾ ਬੋਲਦਾ ਉਸ ਦੀ ਹੀ ਜ਼ੁਬਾਨ ਸਦਾ ਲਈ ਬੰਦ ਕਰ ਦਈਏ, ਤਾਂ ਜੋ ਸਾਨੂੰ ਇਹ ਸੜਕ ਦੁਬਾਰਾ ਤੋਂ ਨਾ ਬਣਾਉਣੀ ਪਵੇ, ਤਾਂ ਜੋ ਅਸੀਂ ਜਾਂਚ ਦੇ ਘੇਰੇ ਦੇ ਵਿੱਚੋਂ ਨਿਕਲ ਜਾਈਏ, ਕਿਉਂਕਿ ਜੋ ਬੋਲਦਾ ਜੇ ਉਸ ਦਾ ਹੀ ਮੂੰਹ ਬੰਦ ਕਰਵਾ ਦਿੱਤਾ ਜਾਵੇ ਤਾਂ ਸ਼ਾਇਦ ਇਹ ਮਾਮਲਾ ਇੱਥੇ ਹੀ ਰੁਕ ਜਾਵੇਗਾ। ਇਸ ਕਾਰਨ ਇਹਨਾਂ ਨੇ ਰਲ ਕੇ Mukesh Chandrakaar ਪੱਤਰਕਾਰ ਦੀ ਹੱਤਿਆ ਕਰ ਦਿੱਤੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।